ਯੂਨੀਸ਼ਲਿਸ਼ਨ ਵਾਲ ਗੱਡੀ ਜੀ ਮੇਰਾ ਨਾਮ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ ਮੇਰੇ ਮਾਤਾ ਜੀ ਸ਼੍ਰੀ ਸ਼੍ਰੀਮਤੀ ਨਗਵੰਤ ਕੌਰ ਇਸ ਵਾਰਡ ਨੰਬਰ 83 ਦੇ ਮੌਜੂਦਾ ਕਾਉਂਸਲਰ ਨੇ ਇਹ ਜਗਾ ਜਿਸ ਜਗਾ ਤੁਸੀਂ ਖੜੇ ਹੋਇਆ ਤੇ ਸ਼ੇਰਸਾ ਸੂਰੀ ਰੋਡ ਮੰਦਰ ਠਾਕਰ ਦੁਆਰ ਜੀ ਇਹ ਸਾਡੀ ਵਾਰਡ ਦੇ ਵਿੱਚ ਸਾਡੇ ਇਲਾਕੇ ਚ ਪੈਂਦਾ ਹੈ ਇਹ ਮੰਦਰ ਕਰੀਬ 25 ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਮੰਦਰ ਦੀ ਸਥਾਪਨਾ ਹੋਏ ਨੂੰ ਇਸ ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਇਸ ਮੰਦਰ ਨਾਲ ਜੁੜੀਆਂ ਨੇ ਸਵੇਰੇ ਅਤੇ ਸ਼ਾਮ ਨੂੰ ਦੋਵੇਂ ਵਕਤ ਮੰਦਰ ਦੇ ਵਿੱਚ ਸੰਗਤ ਜਿਹੜੀ ਇਲਾਕੇ ਦੀ ਆਉਂਦੀ ਆ ਅਰਦਾਸ ਬੇਨਤੀਆਂ ਕਰਦੇ ਆ ਨੇ ਭਾਵਨਾਵਾਂ ਜੁੜੀਆਂ ਨੇ ਸ਼ਰਧਾ ਭਾਵਨਾਵਾਂ ਦੇ ਨਾਲ ਪੂਜਾ ਪਾਠ ਕਰਕੇ ਜਾਂਦੇ ਨੇ ਰਾਤੀ ਕਰੀਬ 12:35 40 ਮਿੰਟ ਦੇ ਕਰੀਬ ਜੋ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਆ ਕਿ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਉਹਨਾਂ ਚੋਂ ਇੱਕ ਜਾਨੇ ਨੇ ਮੋਟਰਸਾਈਕਲ ਜਿਹੜਾ ਸੀਗਾ ਉਹਨੂੰ ਖਿਲਾਰ ਕੇ ਇੱਕ ਜਣਾ ਉੱਤਰਿਆ ਉੱਤਰ ਕੇ ਉਸ ਵੱਲੋਂ ਮੋਟਰਸਾਈਕਲ ਤੋਂ ਉੱਤਰ ਕੇ ਇੱਕ ਜਣਾ ਪਿੱਛੇ ਵਾਲਾ ਉੱਤਰਿਆ ਉੱਤਰ ਕੇ 2 ਮਿੰਟ ਉਹਨੇ ਰੇਕੀ ਕੀਤੀ ਮੌਕੇ ਦੇ ਹਾਲਾਤ ਉਹਨੇ ਦੇਖ ਕੇ ਉਸ ਤੋਂ ਬਾਅਦ ਜਿਹੜਾ ਗ੍ਰਨੇਡ ਹੈ ਉਹ ਕੱਢ ਕੇ ਇਸ ਮੰਦਰ ਤੇ ਧਾਰਮਿਕ ਮੰਦਰ ਦੇ ਉੱਪਰ ਬੰਬ ਦੇ ਜਿਹੜਾ ਗ੍ਰਨੇਡ ਹੈ ਉਹ ਸੁੱਟਿਆ ਗਿਆ ਸ਼ੁਕਰ ਹੈ ਕਿ ਅੰਦਰ ਮੰਦਰ ਦੇ ਵਿੱਚ ਪੰਡਤ ਜੀ ਉਹਨਾਂ ਦਾ ਪਰਿਵਾਰ ਰਿੰਦਾ ਮੰਦਰ ਤੇ ਅਟੈਕ ਹੋਣ ਦੇ ਨਾਲ ਇਹਦੀਆਂ ਦੁਵਾਰਾਂ ਟੁੱਟ ਗਈਆਂ ਸ਼ੀਸ਼ਾ ਟੁੱਟ ਗਿਆ ਨਾਲ ਵਾਲੇ ਬਿਲਡਿੰਗ ਦੇ ਵਿੱਚ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਉਸ ਤੋਂ ਬਾਅਦ ਚ ਇਲਾਕੇ ਦੇ ਲੋਕ ਇਸ ਧਮਾਕੇ ਨੂੰ ਆਵਾਜ਼ ਨੂੰ ਸੁਣ ਕੇ ਜਦੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਵੇਖਿਆ ਕਿ ਮੰਦਰ ਦੇ ਉੱਪਰ ਹਮਲਾ ਹੋਇਆ ਮੰਦਰ ਦੇ ਉੱਪਰ ਜਿਹੜਾ ਆ ਬਗਰੇਨੇਡ ਛੁੱਟਿਆ ਗਿਆ ਉਹ ਦੋਵੇਂ ਜਾਣੇ ਜਿਹੜੇ ਸੀ ਉਸੇ ਤੇਜ਼ੀ ਨਾਲ ਨਿਕਲ ਗਏ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਇਲਾਕੇ ਦੇ ਲੋਕਾਂ ਵੱਲੋਂ ਪੰਡਤ ਜੀ ਨੇ ਬਾਹਰ ਨਿਕਲ ਕੇ ਜਦੋਂ ਦੇਖਿਆ ਉਹਨਾਂ ਨੇ ਇਨਫੋਰਮ ਕੀਤਾ ਇਨਵਾਰਮ ਕੰਟੋਬਾਚ ਰਾਤ ਪੁਲਿਸ ਆਈ ਕਮਿਸ਼ਨਰ ਸਾਹਿਬ ਆਏ ਆਨ ਕਿ ਉਹਨਾਂ ਨੇ ਆਪਣੀ ਐਜ਼ ਇਟ ਇਜ਼ ਜੋ ਇੱਕ ਤਰੀਕੇ ਦੀ ਹਮੇਸ਼ਾ ਦੇ ਨਾਲ ਜਦੋਂ ਵੀ ਕਿਤੇ ਅਟੈਕ ਹੁੰਦਾ ਤਾਂ ਉਸ ਨੂੰ ਜਿੱਦਾਂ ਜੇ ਸਰੂਪ ਰੇਖਾ ਦੇ ਵਿੱਚ ਉਹ ਦੱਸਿਆ ਜਾਂਦਾ ਉਹਨਾਂ ਨੇ ਆਨ ਕਿ ਪੂਰਾ ਉਹਨੂੰ ਕਵਰ ਅਪ ਕਰ ਦਿੱਤਾ ਕਵਰ ਅਪ ਕਰਕੇ ਬਿਲਕੁਲ ਨੀਟ ਐਂਡ ਕਲੀਨ ਸਫਾਈ ਕਰ ਦਿੱਤੀ ਗਈ ਉਹ ਜਗਾ ਤੁਸੀਂ ਦੇਖ ਲਓ ਜਿੱਥੇ ਜਿੱਥੇ ਦੀਵਾਰ ਤੇ ਬੰਬ ਚੱਲਿਆ ਜਿੱਥੇ ਸ਼ੀਸ਼ੇ ਟੁੱਟੇ ਨੇ ਉਹਦੇ ਉੱਤੇ ਪਰਦਾ ਲਾ ਦਿੱਤਾ ਗਿਆ ਹੋਣ ਅਫਸਰ ਸਾਹਿਬਾਨ ACP ਵੈਸਟ ਸ਼ਿਵਦਰਸ਼ਨ ਸਿੰਘ ਜੀ ਆਏ ਹੋ ਇਹਨੇ ਮੌਕੇ ਤੇ ਉਹਨਾਂ ਵੱਲੋਂ ਇਸ ਚੀਜ਼ ਤੇ ਸਾਰਿਆਂ ਨੂੰ ਰੋਕ ਦਿੱਤਾ ਗਿਆ ਕੀ ਇਹ ਚੀਜ਼ ਸਾਡੀ ਜਿਹੜੀ ਹੈ ਲਾਅ ਐਂਡ ਆਰਡਰ ਨਾਲ ਜੁੜੀ ਆ ਪਰ ਬੇਸਿਕਲੀ ਕਹਾਣੀ ਇਹ ਆ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਹੈ ਉਹ ਬਿਲਕੁਲ ਫੇਲ ਹੋ ਚੁੱਕਾ ਆ ਕਿਸੇ ਵੀ ਜਾਨ ਅਤੇ ਮਾਲ ਦੀ ਤਾਂ ਪਹਿਲਾਂ ਰੱਖੀ ਨਹੀਂ ਸੀ ਹੁਣ ਧਾਰਮਿਕ ਸੰਸਥਾਵਾਂ ਧਾਰਮਿਕ ਅਦਾਰੇ ਜਿਹੜੇ ਨੇ ਉੱਥੇ ਵੀ ਅਟੈਕ ਹੋਣ ਲੱਪਿਆ ਸਮੇਂ-ਸਮੇਂ ਦੇ ਉੱਤੇ ਜਿਹੜਾ ਆ ਹੁਣ ਜਿਹੜਾ ਇਹ ਧਾਰਮਿਕ ਪੰਜਾਬ ਦੇ ਵਿੱਚ ਜਗ੍ਹਾ ਦੇ ਉੱਤੇ ਜਿਹੜਾ ਅਟੈਕ ਕੀਤਾ ਗਿਆ ਇਹ ਕਹਿੰਦੇ ਪਹਿਲੇ ਪੁਲਿਸ ਚੌਂਕੀਆਂ ਤੋਂ ਬਾਅਦ ਹੁਣ ਇੱਥੇ 15 ਤਾਂ ਨਹੀਂ ਹੁੰਦੇ ਬਿਲਕੁਲ ਦੀ ਪੁਲਿਸ ਚੌਂਕੀਆਂ ਦੇ ਤਾਂ ਪਹਿਲਾਂ ਹਮਲੇ ਹੁੰਦੇ ਸੀਗੇ ਫਿਰ ਕਈਆਂ ਪਰ ਪੁਲਿਸ ਵੱਲੋਂ ਆਪਣੀ ਤੇ ਜਿਹੜੀ ਚੌਕੀਆਂ ਦੇ ਉੱਤੇ ਜਿਹੜਾ ਕਵਰ ਕਰ ਲੇਤਾ ਹੈਗਾ ਪੁਲ ਲੋਹਾਂ ਦੇ ਉੱਤੇ ਫੁੱਲਸਾ ਆ ਕੇ ਉਹਦੀ ਬਹੁ ਕਵਰ ਅਪ ਕਰ ਦਿੱਤੀ ਗਈ ਪਰ ਹੁਣ ਜਿੰਨੇ ਧਾਰਮਿਕ ਸਥਾਨ ਜਿੱਥੇ ਸੰਸਥਾਵਾਂ ਨੇ ਉਹਨਾਂ ਦੀ ਰਾਖੀ ਕੌਣ ਕਰੂਗਾ ਇਹ ਤਾਂ ਇੱਕ ਨੇਤਾ ਦੀ ਨਵੀਂ ਖੇਡ ਬਣ ਗਈ ਜਿਹਦੇ ਉੱਪਰ ਸਾਨੂੰ ਜਿਹੜਾ ਆ ਬੇहद ਅਫਸੋਸ ਆ ਸਾਡੇ ਇਲਾਕਾ ਨਿਵਾਸੀਆਂ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਸਾਡੀ ਜਿਹੜੀ ਸ਼ਰਧਾ ਭਾਵਨਾ ਆ ਉਹਨੂੰ ਠੇਸ ਪਹੁੰਚੀ ਆ ਕਿਉਂਕਿ ਇਹ ਇੱਕ ਬੇहद ਘਟੀਆ ਹਰ ਕਾ ਜਿਹੜੀ ਆ ਉਹ ਕੀਤੀ ਗਈ ਮਰੋ ਜੀ ਇਹ ਤਾਂ ਨਹੀਂ ਹੁਣ ਇਹ ਫੇਰ ਇੱਕ ਆਪਣਾ ਟਾਇਰ ਫਟਣ ਦਾ ਹੀ ਕੋਈ ਗਰਮਰ ਦੱਸਿਆ ਇਹ ਤਾਂ ਦੇਖੋ ਅਜੇ ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ ਅਸੀਂ ਇਹ ਗੱਲ ਹੋ ਸਕਦਾ ਹੈ ਗੱਲ ਲੁਕੀ ਜਾਂਦੀ ਪਰ ਜਿਹੜੀ ਉਹ ਵੀਡੀਓ ਆ ਜਿਹੜੀ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਸ਼ੇਅਰ ਕਰ ਰਿਹਾ ਨਾਲ ਹੀ ਵੀਡੀਓ ਸ਼ੇਅਰ ਕਰ ਇੱਕ ਸੈਕਿੰਡ ਕਿ ਤੁਸੀਂ ਆਹ ਦੇਖ ਲਓ ਵੀਡੀਓ ਇਸ ਵੀਡੀਓ ਦੇ ਵਿੱਚ ਉਹਨਾਂ ਲੋਕਾਂ ਵੱਲੋਂ ਆਣ ਕੇ ਮੌਕੇ ਦੇ ਉੱਤੇ ਵੀਡੀਓ ਲੈ ਲੈਣ ਨੂੰ ਹਾਂਜੀ ਆ ਕੇ ਉਸ ਗ੍ਰਨੇਡ ਦੇ ਨਾਲ ਮੈਂ ਵੀਡੀਓ ਤੁਹਾਨੂੰ ਦੇ ਦਿੰਦਾ ਹਾਂ ਅਟੈਕ ਕੀਤਾ ਗਿਆ ਤਾਂ ਆਹ ਦੇਖੋ ਠੀਕ ਆਹ ਦੋ ਜਣੇ ਜਿੰਨਾਂ ਵੱਲੋਂ ਵੀਡੀਓ ਅਟੈਕ ਕੀਤਾ ਗਿਆ ਬਿਲਕੁਲ ਇਹ ਸੋਚੀ ਸਮਝੀ ਸਾਜ਼ਿਸ਼ ਆ ਧਾਰਮਿਕ ਭਾਵਨਾਵਾਂ ਮਤੇ ਨਾਲ ਖਿਲਵਾੜ ਕੀਤਾ ਗਿਆ ਅੱਜ ਉਸ ਦਿਨ ਜਦੋਂ ਗੁਰੂ ਸਾਹਿਬ ਦਾ ਭੋਲਾ ਮੱਲਾ ਸਮੁੱਚੀ ਸੰਗਤ ਵੱਲੋਂ ਸ਼੍ਰੀ ਦੰਦਪੁਰ ਸਾਹਿਬ 'ਤੇ ਮਨਾਇਆ ਜਾ ਰਿਹਾ ਹੈ। ਛਿਆਟਾ ਖੰਡ ਵਾਲਾ ਸਥਿਤ ਮੰਦਿਰ ਠਾਕੁਰ ਦੁਆਰਾ ਜੀ ਜਿਹੜਾ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ ਆਏ ਦਿਨ ਪੰਜਾਬ ਦੇ ਵਿੱਚ ਜਿਹੜੀਆਂ ਵਾਰਦਾਤਾ ਹੋ ਰਹੀਆਂ ਨੇ ਕਦੇ ਹਿੰਦੂਆਂ ਦੇ ਹਮਲੇ ਹੋ ਰਹੇ ਆ ਤੇ ਕਦੀ ਗੈਂਗਸਟਰਾਂ ਵੱਲੋਂ ਕਦੀ ਕਿਸੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ ਹੈ। ਇਸੇ ਦੇ ਲੋਕਾਂ ਵੱਲੋਂ ਹਮਲਾ ਕੀਤਾ ਗਿਆ ਤਾਂ ਕਿੰਨੇ ਵਜ ਦਾ ਸਮੇਂ ਸੀ ਰਾਤ ਲਗਭਗ 12:30 ਦਾ ਸਮੇਂ ਦੋ ਵਿਅਕਤੀ ਮੋਟਰਸਾਈਕਲ ਤੇ ਆਂਦੇ ਆ ਮੰਦਿਰ ਦੇ ਬਾਹਰ ਰੁਕਦੇ ਆ ਤੇ ਮੰਦਿਰ ਦੇ ਬਾਹਰ ਬੰਬ ਸੁੱਟ ਕੇ ਭੱਜ ਜਾਂਦੇ ਆ ਬੰਬ ਧਮਾਕੇ ਦੀ ਆਵਾਜ਼ ਇੰਨੀ ਕੋਈ ਜ਼ਿਆਦਾ ਸੀ ਕਿ ਇਲਾਕੇ ਵਾਲੇ دہشت ਦੇ ਵਿੱਚ ਆ ਗਏ ਰਾਤ 12:30 ਵਜੇ ਲਗ ਕੇ ਲੋਕਾਂ ਇਨ ਇਲਾਕਾ ਦੇ ਨਿਵਾਸੀ ਉੱਠ ਕੇ ਇੱਕ ਦੂਜੇ ਨੂੰ ਪੁੱਛ ਰਹੇ ਵੀ ਬਣਿਆ ਕੀ ਆ ਤੇ ਦੇਖੋ ਸਾਡੇ ਪ੍ਰਸ਼ਾਸਨ ਮਾਨ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਜਦੋਂ ਸਾਡੀ ਚੌਕੀਆਂ ਤੇ ਹਮਲੇ ਹੋ ਰਹੇ ਸੀ ਜਾਂ ਸਾਡੇ ਥਾਣੇ ਤੇ ਹਮਲੇ ਹੋ ਰਹੇ ਸੀ ਤੇ ਮਾਨ ਸਾਹਿਬ ਵੱਲੋਂ ਸਰਕਾਰਾਂ ਵੱਲੋਂ ਲੋਕੀ ਨਾ ਡਰ ਜਾਣ ਤੇ ਇਹੋ ਕਿਹਾ ਜਾ ਰਿਹਾ ਸੀ ਇਹ ਪਟਾਕੇ ਚੱਲ ਗਏ ਆ ਇੱਥੇ ਇਹ ਹੋ ਗਿਆ ਰਾਤ 12:30 ਵਜੇ ਸਾਡੇ ਮੰਦਰ ਤੇ ਹਮਲਾ ਹੋ ਰਿਹਾ ਏ ਤੇ ਨੀਲੇ ਹਰੇ ਟਾੜ ਲਾ ਕੇ ਇਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਲੋਕੀ ਜਿਹੜੀ ਆ ਇਹ ਡਰ ਨਾ ਜਾਣ ਜੇ ਸਾਡੇ ਮੰਦਰ ਸੁਰੱਖਿਅਤ ਨਹੀਂ ਆ ਤੇ ਅਸੀਂ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਮਹਿਸੂਸ ਕਰਾਂਗੇ ਕੀ ਨੁਕਸਾਨ ਹੋਇਆ ਮੰਦਰ ਦੀ ਬਾਹਰਲੀ ਦੁਆਰ ਸਾਰੀ ਡੱਟ ਗਈ ਆ ਦਰਵਾਜ਼ੇ ਟੁੱਟ ਗਏ ਸ਼ੀਸ਼ੇ ਟੁੱਟ ਗਏ ਆ ਉੱਪਰਲੇ ਦਰਵਾਜ਼ੇ ਡੱਟ ਗਏ ਆ ਗੱਲ ਨੁਕਸਾਨ ਦੀ ਨਹੀਂ ਆ ਗੱਲ ਸਾਡੀ ਆਸਤਾ ਤੇ ਹਮਲਾ ਕੀਤਾ ਗਿਆ ਏ ਕਿੰਨੇ ਨੌਜਵਾਨ ਹੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਦੋ ਨੌਜਵਾਨ ਮੋਟਰਸਾਈਕਲ ਤੇ ਆਂਦੇ ਆ ਜਿਹੜੇ ਬੰਬ ਸੁੱਟ ਕੇ ਭੱਜ ਜਾਂਦੇ ਆ ਤੇ ਇਹਦੀ ਸੀਸੀਟੀਵੀ ਫੁਟੇਜ ਨਾ ਹੁੰਦੀ ਤੇ ਇਹਨਾਂ ਕਹਣਾ ਇਹ ਭਾਜੀ ਤੁਹਾਡੇ ਰਾਤੀ ਪਹੁੰਚਾ ਲਏ ਜੇ ਕੁਝ ਹੋਇਆ ਜਿਹਦੇ ਕਰਕੇ ਤੁਹਾਡੀ ਬਿਲਡਿੰਗ ਈ ਲੀ ਆ ਇਹਦੇ ਸ਼ੁਗਰ ਕਰੋ ਕਿ ਆਸਤੇ-ਪਾਸੇ ਸੀਸੀਟੀਵੀ ਕੈਮਰੇ ਲੱਗੇ ਆ ਪ੍ਰਸ਼ਾਸਨ ਤੋਂ ਵੀ ਮੰਗ ਕਰ ਪ੍ਰਸ਼ਾਸਨ ਕੋ ਇਹੋ ਮੰਗ ਕਰਦੇ ਜਿਹੜੇ ਸ਼ਰਾਰਤੀ ਅਨਸਰ ਆ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਜਿਹੜੇ ਸਾਡੇ ਘਰਾਂ ਦੇ ਸਾਡੇ ਮੰਦਰਾਂ ਦੇ ਸਾਡੇ ਥਾਣਿਆਂ ਦੇ ਹਮਲੇ ਕਰਦੇ ਪਏ ਆ ਇਹੋ ਜੇ ਲੋਕਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਹੰਡਾ ਇਨਕੋਡਰ ਕੀਤਾ ਜਾਵੇ ਫੜ ਕੇ ਛੱਡਿਆ ਨਾ ਜਾਵੇ ਜੇ ਜੇਲੇ ਇਹਦੇ ਸੁਟੇ ਜਾਵੇ ਕਿਉਂਕਿ ਜੋਗੀ ਜੀ ਨੇ ਜੋ ਕੀਤਾ ਉਹ ਸਾਨੂੰ ਪੰਜਾਬ ਦੇ ਵਿੱਚ ਚਾਹੀਦਾ ਏ ਪੰਜਾਬ ਵਾਸੀਆ ਜੋਗੀ ਜੀ ਵਰਗਾ ਮੁੱਖ ਮੰਤਰੀ ਚਾਹੁੰਦੇ ਆ ਕਿ ਸਾਨੂੰ ਜੋਗੀ ਜੀ ਵਰਗਾ ਮੁੱਖ ਮੰਤਰੀ ਮਿਲੇ ਤੇ ਤਾਂ ਹੀ ਸਕੂਨਾਂ ਰਾਤ ਨੂੰ ਸੌਂ ਸਕਦੇ ਆ ਨਹੀਂ ਤੇ ਸਾਡੀਆਂ ਨੀਂਦਾਂ ਹਰਾਮ ਹੋ ਚੁੱਕੀਆਂ ਜੋ ਪੰਜਾਬ ਸਰਕਾਰ ਵੱਲੋਂ ਅਪਰਾਲੇ ਤੇ ਨਸ਼ਾ ਜੋਗੀ ਜੀ ਦੀ ਥੋੜੀ ਜੀ ਰੀਸ ਤੇ ਕੀਤੀ ਜਾ ਰਹੀ ਹੈ ਬਲਡੋਜ਼ਰ ਚਲਾਏ ਜਾ ਰਹੇ ਨੇ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਨੇ ਕੀ ਤੁਸੀਂ ਉਮੀਦ ਕਰਦੇ ਜੇ ਕਿ ਜੇ ਇਸ ਤਰ੍ਹਾਂ ਦਾ ਕੋਈ ਬੰਦਾ ਸਾਹਮਣੇ ਆਂਦਾ ਉਹਨੂੰ ਵੀ ਇਨਕਾਊਂਟਰ ਕੀਤਾ ਜਾਏਗਾ ਮਾਨ ਸਾਹਿਬ ਜੋਗੀ ਦੀ ਕਿਤੇ ਦੂਜੀ ਵਾਰੀ ਜੰਮ ਕੇੜੀ ਰੀਸ ਕਰ ਸਕਦੇ ਕਿਉਂਕਿ ਇਹ ਨਸ਼ੇ ਦੇ ਵਪਾਰੀ ਫੜਦੇ ਵੀ ਇਹ ਛੋਟੇ ਛੋਟੇ ਛੋਟੀ ਛੋਟੀ ਮਸਲੀਆਂ ਵੇਖਿਆ ਤੁਸੀਂ ਕੋਈ ਵੱਡੀ ਮਛਲੀ ਫੜੀ ਹੋਵੇ ਕਿਸੇ ਵੱਡੀ ਮਛਲੀ ਨੂੰ ਇਹਨਾਂ ਅੰਦਰ ਸੁਟਿਆ ਹੋਵੇ ਨੰਬਰ 2 ਗੱਲ ਕੀਤੀ ਜਾ ਰਹੀ ਆ ਆਪਣੇ ਇਲਾਕੇ ਦੇ ਵਿੱਚ ਜਿਹੜੇ ਗੈਂਗਸਟਰ ਆ ਦੂਜੇ ਨੂੰ ਨੱਥ ਪਾਉਣ ਦੀ 5 ਸਾਲ ਹੋ ਗਿਆ ਇਹ ਲਗਭਗ 3 ਸਾਲੋਂ ਕੇ ਸਰਕਾਰ ਬਣੀ ਨੂੰ ਅਸਤੱਕ ਪੰਜਾਬ ਦੇ ਵਿੱਚ ਕਿਸੇ ਗੈਂਗਸਟਰ ਦਾ ਐਨਕਾਊਂਟਰ ਹੁੰਦੇ ਦੇਖਿਆ ਅਸੀਂ ਜੋ ਕੁ ਦੇਖਦੇ ਜੀ ਭੱਜਣ ਲੱਗਿਆ ਸੀ ਇਹਦੀ ਲੱਤ ਤੇ ਗੋਲੀ ਮਾਰਤੀ ਇਹ ਮਾਰਦੀ ਇਹ ਤੇ ਸਭ ਤੁਸੀਂ ਆਪ ਹੀ ਜਾਣਦੇ ਹੋ ਕੀ ਚੀਜ਼ਾਂ ਆ ਪਰ ਰੀਸਲ ਕਾਊਂਟਰ ਕਰਕੇ ਦਿਖਾਓ ਤੇ ਤਾਦੀ ਸਲੂਟ ਕਰੀਏ